ਸਤਿ ਸ਼੍ਰੀ ਅਕਾਲ, ਨਮਸਕਾਰ। Daily Post Punjab Haryana Himachal ਦੇਖ ਰਹੇ ਹੋ ਤੁਸੀਂ। ਮੈਂ ਵਿਸ਼ਾਖਾ ਸ਼ਰਮਾ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਇਹ ਸ਼ੋਅ ਤੁਹਾਡੇ ਲਈ ਸਿਹਤ ਸੰਬੰਧੀ ਸਾਰੀ ਜਾਣਕਾਰੀ ਦੇਣ ਦੇ ਲਈ ਹੈ ਤਾਂ ਕਿ ਤੁਸੀਂ ਗੰਭੀਰ ਬਿਮਾਰੀਆਂ ਤੋਂ ਦੂਰ ਰਹੋ, ਜਾਗਰੂਕ ਰਹੋ ਤੇ ਤੰਦਰੁਸਤ ਰਹੋ। ਅੱਜ ਅਸੀਂ ਉਸ ਸਮੱਸਿਆ ਬਾਰੇ ਗੱਲ ਕਰਾਂਗੇ ਜੋ ਮਰਦਾਂ ਅਤੇ ਔਰਤਾਂ ਦੋਵਾਂ ਦੇ ਲਈ ਪਰੇਸ਼ਾਨੀ ਦਾ ਕਾਰਨ ਹੈ, ਪਰ ਜ਼ਿਆਦਾਤਰ ਔਰਤਾਂ ਦੇ ਵਿੱਚ ਇਹ ਪਰੇਸ਼ਾਨੀ ਦੇਖੀ ਗਈ ਹੈ। ਅਸੀਂ ਗੱਲ ਕਰ ਰਹੇ ਹਾਂ cervical pain ਦੀ, ਜਿਸ ਕਾਰਨ ਉੱਠਣਾ ਬੈਠਣਾ ਤੇ ਕੰਮ ਕਰਨਾ ਵੀ ਮੁਸ਼ਕਿਲ ਹੋ ਜਾਂਦਾ ਹੈ ਤੇ ਕਈ ਵਾਰ ਗਰਦਨ ਦਾ ਨਾ ਸਹਿਣਯੋਗ ਦਰਦ ਵੀ ਤੋੜ ਕੇ ਰੱਖ ਦਿੰਦਾ ਹੈ। ਅਸੀਂ ਮਾਹਿਰ ਡਾਕਟਰ ਦੇ ਨਾਲ ਗੱਲਬਾਤ ਕਰਾਂਗੇ ਤੇ ਕਿਵੇਂ ਇਸ ਤੋਂ ਰਾਹਤ ਪਾਈਏ ਇਹ ਵੀ ਜਾਣਾਂਗੇ, ਪਰ ਸਭ ਤੋਂ ਪਹਿਲਾਂ ਦੇਖਦੇ ਹਾਂ ਸਾਡੀ ਇੱਕ ਖਾਸ ਰਿਪੋਰਟ। ਅੱਜ ਦੀ ਰੁਝੇਵਿਆਂ ਭਰੀ ਜ਼ਿੰਦਗੀ ਵਿੱਚ ਲੋਕ ਅਕਸਰ ਗਲਤ ਸਥਿਤੀ ਦੇ ਵਿੱਚ ਸੌਣਾ, ਲਗਾਤਾਰ ਬੈਠ ਕੇ ਕੰਮ ਕਰਨਾ ਜਾਂ ਫਿਰ ਕਿਸੇ ਦੁਰਘਟਨਾ ਦੇ ਕਾਰਨ ਗਰਦਨ ਤੇ ਦਰਦ ਦੀ ਸਮੱਸਿਆ ਤੋਂ ਪਰੇਸ਼ਾਨ ਰਹਿੰਦੇ ਨੇ। ਅਜਿਹਾ ਹੋਣ ਤੇ ਮਹਿਸੂਸ ਹੁੰਦਾ ਹੈ ਕਿ ਸ਼ਾਇਦ ਅਸੀਂ ਬਹੁਤ ਥੱਕ ਗਏ ਹਾਂ, ਇਸ ਲਈ ਅਜਿਹਾ ਹੋ ਰਿਹਾ ਹੈ ਤੇ ਦਰਦ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਪਰ ਕੁਝ ਦੇਰ ਸਿਰ ਝੁਕਾ ਕੇ ਕੰਮ ਕਰਨ ਦੇ ਨਾਲ ਕਈ ਲੋਕਾਂ ਦੇ ਮੋਢਿਆਂ ਤੇ ਗਰਦਨ ਵਿੱਚ ਦਰਦ ਹੋਣ ਲੱਗਦਾ ਹੈ। ਕਈ ਵਾਰ ਤਾਂ ਗਰਦਨ ਦੇ ਵਿੱਚ ਨਾ ਸਹਿਣਯੋਗ ਦਰਦ ਹੁੰਦਾ ਹੈ ਤੇ ਸੋਜ ਵੀ ਆ ਜਾਂਦੀ ਹੈ, ਜਿਸ ਕਾਰਨ ਸਰਵਾਈਕਲ ਡਿਸਕ ਰੋਗ ਵੀ ਹੋ ਸਕਦਾ ਹੈ। ਮਰਦਾਂ ਤੋਂ ਜ਼ਿਆਦਾ ਔਰਤਾਂ ਇਸ ਬਿਮਾਰੀ ਦਾ ਜ਼ਿਆਦਾ ਸ਼ਿਕਾਰ ਹੁੰਦੀਆਂ ਨੇ। ਸਰੀਰਕ ਕਮਜ਼ੋਰੀ, ਵੱਧਦੀ ਉਮਰ, ਮਾਹਵਾਰੀ, ਗਰਭ ਅਵਸਥਾ ਅਤੇ ਹਾਰਮੋਨਲ ਬਦਲਾਅ, ਖਰਾਬ ਲਾਈਫ ਸਟਾਈਲ, ਉੱਠਣ ਬੈਠਣ ਦਾ ਗਲਤ ਤਰੀਕਾ ਇਸ ਦੇ ਮੁੱਖ ਕਾਰਨ ਹੋ ਸਕਦੇ ਨੇ। ਸਰਵਾਈਕਲ ਹੋਣ ਦੇ ਕੀ ਕਾਰਨ? ਵੱਧਦੀ ਉਮਰ ਕਾਰਨ ਸਰਵਾਈਕਲ ਹੋ ਸਕਦਾ ਹੈ। ਸਿਰ ਤੇ ਭਾਰ ਚੁੱਕਣ ਕਾਰਨ, ਲਗਾਤਾਰ ਬੈਠਣ ਤੇ ਸਿਰ ਝੁਕਾ ਕੇ ਕੰਮ ਕਰਨ ਦੇ ਨਾਲ, ਕਿਸੇ ਤਰ੍ਹਾਂ ਦੀ ਦੁਰਘਟਨਾ ਜਾਂ ਲੜਾਈ ਕਾਰਨ ਲੱਗੀ ਸੱਟ ਕਾਰਨ, ਉੱਚੇ ਸਰਹਾਣੇ ਤੇ ਸੌਣ ਕਾਰਨ, ਜ਼ਿਆਦਾ ਤਣਾਅ ਹੋਣ ਕਾਰਨ, ਗਲਤ ਤਰੀਕੇ ਦੇ ਨਾਲ ਸੌਣ ਕਾਰਨ, ਹੱਡੀਆਂ ਦੇ ਕਮਜ਼ੋਰ ਹੋਣ ਕਾਰਨ, ਗਰਦਨ ਤੇ ਕਿਸੇ ਸੱਟ ਲੱਗਣ ਕਾਰਨ। ਇਹ ਦਰਦ ਹੌਲੀ-ਹੌਲੀ ਗਰਦਨ ਤੋਂ ਮੋਢਿਆਂ ਤੇ ਪਿੱਠ ਤੱਕ ਪਹੁੰਚ ਜਾਂਦਾ ਹੈ ਤੇ ਫਿਰ ਉੱਠਣ ਬੈਠਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ। ਇੰਨਾ ਹੀ ਨਹੀਂ, ਤੁਸੀਂ ਆਪਣੀ ਗਰਦਨ ਨੂੰ ਘੁਮਾਉਣ ਦੇ ਵਿੱਚ ਵੀ ਅਸਮਰੱਥ ਹੋ ਜਾਂਦੇ ਹੋ। ਇਸ ਦੇ ਹੋਰ ਕਈ ਲੱਛਣ ਹੋ ਸਕਦੇ ਨੇ, ਆਓ ਜਾਣਦੇ ਹਾਂ। ਸਰਵਾਈਕਲ ਹੋਣ ਦੇ ਲੱਛਣ: ਗਰਦਨ ਵਿੱਚ ਸੋਜ ਤੇ ਅਕੜਾਅ ਦੀ ਸਮੱਸਿਆ ਹੋਣਾ, ਗਰਦਨ ਦੀਆਂ ਮਾਸਪੇਸ਼ੀਆਂ ਵਿੱਚ ਦਰਦ ਹੋਣਾ, ਲਗਾਤਾਰ ਸਿਰ ਦਰਦ ਦੀ ਸ਼ਿਕਾਇਤ ਹੋਣਾ, ਹੱਥਾਂ ਪੈਰਾਂ ਵਿੱਚ ਝਰਨਾਹਟ ਦੀ ਸਮੱਸਿਆ ਸ਼ੁਰੂ ਹੋਣਾ, ਗਰਦਨ ਘੁਮਾਉਣ ਤੇ ਆਵਾਜ਼ ਨਿਕਲਣਾ। ਸਰਵਾਈਕਲ ਤੋਂ ਕਿਵੇਂ ਪਾਈਏ ਰਾਹਤ?
ਕਿਸੇ ਮਾਹਿਰ ਫਿਜ਼ੀਓਥੈਰੇਪਿਸਟ ਦੇ ਨਾਲ ਸਲਾਹ ਕਰੋ। ਰੋਜ਼ ਸਵੇਰੇ ਯੋਗਾ ਕਰੋ। ਸੂਰਜ ਨਮਸਕਾਰ, ਵਕਰਾਸਨ ਅਤੇ ਭੁਜੰਗਾਸਨ ਕਰੋ। ਭਾਰੀ ਵਸਤੂਆਂ ਚੁੱਕਣ ਤੋਂ ਬਚੋ। ਲਗਾਤਾਰ ਇੱਕ ਥਾਂ ਤੇ ਬੈਠਣ ਤੋਂ ਬਚੋ। ਆਪਣੇ ਸੌਣ ਦੇ ਤਰੀਕੇ ਨੂੰ ਠੀਕ ਕਰੋ। ਸਿਰਹਾਣਾ ਰੱਖ ਕੇ ਨਾ ਸੋਵੋ। ਜੇਕਰ ਸਰਵਾਈਕਲ ਦੇ ਦਰਦ ਦਾ ਸਹੀ ਸਮੇਂ ਇਲਾਜ ਨਾ ਕੀਤਾ ਜਾਵੇ ਤਾਂ ਫਿਰ ਅਜਿਹੇ ਹਾਲਾਤਾਂ ਵਿੱਚ ਡਾਕਟਰ ਵੀ ਬੈੱਡ ਰੈਸਟ ਕਰਨ ਦੀ ਸਲਾਹ ਦਿੰਦੇ ਨੇ। ਫਿਰ ਜ਼ਿੰਦਗੀ ਬੋਝ ਜਿਹੀ ਲੱਗਣ ਲੱਗਦੀ ਹੈ। ਇਸ ਨਾਲ ਅਸੀਂ ਆਪਣਿਆਂ ਤੇ ਵੀ ਬੋਝ ਬਣ ਜਾਂਦੇ ਹਾਂ। ਇਸ ਲਈ ਸਰਵਾਈਕਲ ਦਾ ਇਲਾਜ ਬਹੁਤ ਜ਼ਰੂਰੀ ਹੈ। ਇਸ ਤੋਂ ਬਚਣ ਦੇ ਲਈ ਤੁਸੀਂ ਦੱਸੇ ਗਏ ਇਹਤਿਆਤ ਜ਼ਰੂਰ ਵਰਤੋ। ਸੋ cervical pain ਦੀ ਸਮੱਸਿਆ ਕੋਈ ਆਮ ਨਹੀਂ ਬਲਕਿ ਗੰਭੀਰ ਬਣਦੀ ਜਾ ਰਹੀ ਹੈ, ਜਿਸ ਕਾਰਨ ਬਹੁਤ ਲੋਕ ਇਸ ਸਮੱਸਿਆ ਤੋਂ ਪਰੇਸ਼ਾਨ ਨੇ, ਇਸ ਨਾ ਸਹਿਣਯੋਗ ਦਰਦ ਤੋਂ ਪਰੇਸ਼ਾਨ ਨੇ। ਤੁਹਾਡੇ ਬਹੁਤ ਸਾਰੇ ਸਵਾਲ ਹੋਣਗੇ, ਇਹ ਜਾਣਾਂਗੇ। ਸਾਡੇ ਨਾਲ ਮਾਹਿਰ ਡਾਕਟਰ ਜੁੜੇ ਨੇ, ਡਾਕਟਰ ਰਮੇਸ਼ ਸੇਨ ਸਾਡੇ ਨਾਲ ਜੁੜੇ ਨੇ। ਸਭ ਤੋਂ ਪਹਿਲਾਂ ਤਾਂ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਡੇਲੀ ਪੋਸਟ ਤੇ।
Thank you, ਧੰਨਵਾਦ ਜੀ।
ਜੀ ਡਾਕਟਰ ਰਮੇਸ਼, ਜਿਸ ਤਰੀਕੇ ਦੇ ਨਾਲ ਅਸੀਂ ਅੱਜ ਗੱਲ ਕਰ ਰਹੇ ਹਾਂ cervical pain, ਬਹੁਤ ਸਾਰੇ ਦਰਸ਼ਕ ਇਹ ਜਾਣਨਾ ਚਾਹੁੰਦੇ ਨੇ ਕਿਉਂਕਿ ਬਹੁਤ ਸਾਰੇ ਲੋਕ ਸਰਵਾਈਕਲ ਦੀ ਸਮੱਸਿਆ ਤੋਂ ਪਰੇਸ਼ਾਨ ਵੀ ਨੇ।
Thank you ਜੀ, thank you. ਹਾਂਜੀ,
ਤੁਹਾਡੇ ਤੋਂ ਸਹੀ ਮਾਇਨੇ ਦੇ ਵਿੱਚ ਜਾਣਨਾ ਚਾਹਾਂਗੇ ਕਿ ਸਰਵਾਈਕਲ ਹੈ ਕੀ, ਸਹੀ ਮਾਇਨੇ ਦੇ ਵਿੱਚ ਇਸ ਦੇ ਅਰਥ ਕੀ ਨੇ, ਇਸ ਸੰਬੰਧੀ ਤੁਸੀਂ ਸਾਨੂੰ ਡਿਟੇਲ ਦੇ ਵਿੱਚ ਥੋੜੀ ਜਾਣਕਾਰੀ ਦਿਓ।
ਸਰਵਾਈਕਲ ਅਸੀਂ ਗਰਦਨ ਨੂੰ ਕਹਿੰਦੇ ਨੇ। ਗਰਦਨ ਦੇ ਵਿੱਚ ਹੱਡੀਆਂ ਹੁੰਦੀਆਂ, ਜਿਹੜੀ ਇੱਕ ਰੀੜ੍ਹ ਦੀ ਹੱਡੀ ਦਾ ਉੱਪਰ ਦਾ ਹਿੱਸਾ ਹੈ ਜਿਹੜਾ ਨੈਕ ਨੂੰ ਰਿਪਰੈਜ਼ੈਂਟ ਕਰਦਾ। ਇਸ ਗਰਦਨ ਦੀ ਹੱਡੀਆਂ ਦੇ ਅਸੀਂ ਹਿੱਸੇ ਨੂੰ ਸਰਵਾਈਕਲ ਸਪਾਈਨ ਕਹਿੰਦੇ ਨੇ। ਸਪਾਈਨ ਦਾ ਹੀ ਇੱਕੋ ਹਿੱਸਾ ਹੈ ਤੇ ਉਸੇ ਸਰਵਾਈਕਲ ਦੇ ਹੱਡੀਆਂ ਦੇ ਵਿੱਚ ਦੇ ਜੋੜ ਹੁੰਦੇ। ਹੁਣ ਉਸ ਵਿੱਚ ਸਾਡੀ ਮੂਵਮੈਂਟ ਹੁੰਦੀ ਜਿਹੜੀ ਨੈਚੁਰਲੀ ਮੂਵਮੈਂਟ ਹੁੰਦੀ, ਜਿਸ ਵਿੱਚ ਅਸੀਂ ਗਰਦਨ ਦਾ ਘੁਮਾਣਾ, ਗਰਦਨ ਨੂੰ ਇੱਧਰ ਉੱਧਰ ਦੋ ਤਰਫ ਨੂੰ ਘੁਮਾਣਾ, ਅੱਗੇ ਪਿੱਛੇ ਘੁੰਮਣਾ, ਤਾਂ ਅਸੀਂ ਸੋਚ ਸਕਦੇ ਕਿ ਅਸੀਂ ਕਿੰਨਾ ਜ਼ਿਆਦਾ ਆਪਣੇ ਗਰਦਨ ਨੂੰ ਯੂਜ਼ ਕਰਦੇ। ਹੁਣ ਪ੍ਰੋਬਲਮ ਇਹ ਹੁੰਦੀ ਕਿ ਜਿਸ ਤਰ੍ਹਾਂ ਕੁਦਰਤ ਨੇ ਸਾਡੀ ਗਰਦਨ ਨੂੰ ਬਣਾਇਆ ਹੈ, ਇਹ ਸਾਰੇ ਕੰਮਾਂ ਵਾਸਤੇ ਬਣਾਇਆ, ਬਟ ਜੇ ਕਿਸੇ ਵਜ੍ਹਾ ਨਾਲ ਅਸੀਂ ਕੋਈ ਚੀਜ਼ ਨਾ ਕਰੀਏ ਜਾਂ ਕੋਈ ਚੀਜ਼ ਜ਼ਿਆਦਾ ਕਰੀਏ ਜ਼ਰੂਰਤ ਤੋਂ, ਤੇ ਉਸ ਤੇ ਜ਼ੋਰ ਪੈਣਾ ਸ਼ੁਰੂ ਹੋ ਜਾਂਦਾ, ਖਾਸ ਕਰ ਉਸ ਤੇ ਪਿਛਲੇ ਜੋੜਾਂ ਤੇ, ਜਿਨ੍ਹਾਂ ਜੋੜਾਂ 'ਚ ਗਰਦਨ ਦੀ ਹੱਡੀਆਂ ਮੂਵ ਕਰਦੀਆਂ, ਉਹ ਇਸ ਗਰਦਨ ਦੀ ਹੱਡੀ ਦੇ ਪਿਛਲੇ ਵਿੱਚ ਹੁੰਦੇ, ਤੇ ਉਹ ਜੋੜ ਜਿਹੜੇ ਨੇ ਉਹ ਜਾਮ ਹੋਣਾ ਸ਼ੁਰੂ ਹੋ ਜਾਂਦੇ। ਜਦ ਉਹ ਜਾਮ ਹੋਣਾ ਸ਼ੁਰੂ ਹੋ ਜਾਂਦੇ ਤਾਂ ਜਦ ਵੀ ਅਸੀਂ ਉਸ ਨੂੰ ਘੁਮਾਉਣ ਦੀ ਕੋਸ਼ਿਸ਼ ਕਰਦੇ, ਉਹ ਦਰਦ ਕਰਦੇ। ਜੇ ਅਸੀਂ ਨਹੀਂ ਉਹਨਾਂ ਦਾ ਧਿਆਨ ਰੱਖੀਏ, ਬਾਅਦ ਵਿੱਚ ਉਹਦੀ ਸੋਜਿਸ਼ ਵੱਧ ਕੇ ਹੱਡੀਆਂ ਨੂੰ ਖਰਾਬ ਕਰ ਦਿੰਦੀ ਤੇ ਜੋੜ ਹੋਰ ਵੀ ਖਰਾਬ ਹੋ ਜਾਂਦਾ, ਤੇ ਕਰਦੇ ਕਰਦੇ ਉਹ ਹਾਲਤ ਆ ਜਾਂਦੀ ਕਿ ਗਰਦਨ ਬਿਲਕੁਲ ਅਕੜ ਵੀ ਜਾਂਦੀ। ਤੇ ਸ਼ੁਰੂ ਵਿੱਚ ਜਦ ਅਸੀਂ ਐਕਸਰਸਾਈਜ਼ ਨਾ ਕਰੀਏ, ਹੁਣ ਜਿਸ ਤਰ੍ਹਾਂ ਅਸੀਂ ਸੋਚਦੇ ਕਿ ਗਰਦਨ ਦਾ ਅਸੀਂ ਇਸਤੇਮਾਲ ਕਰਦੇ। ਜੇ ਤਾਂ ਅਸੀਂ ਰੋਜ਼ ਗਰਦਨ ਨੂੰ ਪੂਰਾ ਇੱਧਰ ਉੱਧਰ ਪੂਰੀ ਸਟ੍ਰੈਚ ਕਰਦੇ, ਪੂਰੀ ਤਰਫ ਨੂੰ ਘੁਮਾਉਂਦੇ, ਤਾਂ ਉਹਦੇ ਗਰਦਨ ਦੇ ਨਾਰਮਲ ਜੋੜ ਚੱਲਦੇ ਰਹਿੰਦੇ। ਹੁਣ ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਸੀ ਲੇਡੀਜ਼ ਵਾਸਤੇ, ਹੁਣ ਜ਼ਿਆਦਾ ਕੰਮ ਲੇਡੀਜ਼ ਦਾ ਅੱਗੇ ਝੁੱਕ ਕੇ ਕਰਨਾ ਹੁੰਦਾ, ਗਰਦਨ ਅੱਗੇ ਨੂੰ ਝੁਕੀ ਰਹਿੰਦੀ। ਅੱਜ ਕੱਲ੍ਹ ਆਫਿਸ ਵਿੱਚ ਵੀ ਜ਼ਿਆਦਾ ਲੋਕੀ ਅੱਗੇ ਕੰਪਿਊਟਰ ਤੇ ਕੰਮ ਕਰਦੇ, ਮੋਬਾਈਲ ਨੂੰ ਯੂਜ਼ ਕਰਦੇ, ਉਹ ਗਰਦਨ ਹਮੇਸ਼ਾ ਝੁਕਾ ਕੇ ਕੰਮ ਕਰਦੇ। ਤੇ ਪਿੱਲੋ ਵੀ ਅਸੀਂ ਅਗਰ ਗਲਤ ਲਈਏ ਤਾਂ ਵੀ ਗਰਦਨ ਤੇ ਅਲੱਗ ਤਰ੍ਹਾਂ ਦਾ ਝੁਕਾਅ ਪੈਂਦਾ। ਇਹ ਸਾਰੇ ਕੰਮਾਂ ਦੀ ਵਜ੍ਹਾ ਤੇ ਜਿਹੜਾ ਸਾਡਾ ਬੈਡ ਪੋਸਚਰ ਹੁੰਦਾ, ਉਹਦੀ ਵਜ੍ਹਾ ਨਾਲ ਸਾਡੇ ਹੱਡੀਆਂ ਦੇ ਪਿਛਲੇ ਜੋੜ ਹੈ ਜੇ ਜ਼ਿਆਦਾ ਸਟ੍ਰੈਚ ਹੋ ਜਾਂਦੇ। ਜਦੋਂ ਜ਼ਿਆਦਾ ਸਟ੍ਰੈਚ ਹੁੰਦੇ, ਗਲਤ ਢੰਗ ਨਾਲ ਸਟ੍ਰੈਚ ਹੁੰਦੇ, ਤਾਂ ਉਹਨਾਂ ਦੇ ਅੰਦਰ ਇੱਕ ਤਰ੍ਹਾਂ ਦੀ ਸੋਜਿਸ਼ ਆ ਜਾਂਦੀ। ਉਹ ਸੋਜਿਸ਼ ਫਿਰ ਇੰਨੀ ਦਰਦ ਕਰ ਦਿੰਦੀ ਵੀ ਗਰਦਨ ਘੁਮਾਉਣਾ ਮੁਸ਼ਕਿਲ ਹੋ ਜਾਂਦਾ ਔਰ ਉਹ ਚੀਜ਼ ਆਸਤੇ ਆਸਤੇ ਵੱਧਦੀ ਜਾਂਦੀ। ਬਾਅਦ ਵਿੱਚ ਅਸੀਂ ਮੰਨ ਲਓ ਕੋਈ ਸੇਕ ਦੇਤਾ, ਕੁਛ ਦੇਤਾ, ਉਹ ਨਾਲ ਟੈਂਪਰੇਰੀ ਤੌਰ ਤੇ ਰਿਲੀਫ ਆਂਦਾ, ਬਟ ਅਗਰ ਜੇ ਅਸੀਂ ਮੇਨ ਚੀਜ਼ ਦਾ ਧਿਆਨ ਨਹੀਂ ਰੱਖਿਆ, ਜੋੜਾਂ ਨੂੰ ਫਰੈਸ਼ ਨਹੀਂ ਕੀਤਾ, ਤਾਂ ਉਹ ਤਕਲੀਫ ਵੱਧਦੀ ਜਾਏਗੀ। ਸੋ ਇੰਪੋਰਟੈਂਟ ਇਹ ਹੁੰਦਾ ਕਿ ਵੀ ਅਸੀਂ ਇਸ ਤਰ੍ਹਾਂ ਦੀ ਜਿਹੜੀ ਔਡ ਪੋਜੀਸ਼ਨਸ ਨੇ, ਲਗਾਤਾਰ ਨੀਚੇ ਅੱਗੇ ਝੁੱਕ ਕੇ ਕੰਮ ਕਰਨਾ, ਲਗਾਤਾਰ ਕੰਪਿਊਟਰਾਂ ਤੇ ਕੰਮ ਕਰਨਾ, ਮੋਬਾਈਲ ਨਾਲ ਗਲਤ ਕਾਫੀ ਦੇਰ ਤੱਕ ਅਸੀਂ ਮੋਬਾਈਲ ਨਾਲ ਅੱਗੇ ਅਗਰ ਗਰਦਨ ਟੇਢੀ ਕਰਕੇ ਰਹੀਏ ਜਾਂ ਗਰਦਨ ਨੂੰ ਸਾਈਡ ਨੂੰ ਮੋਬਾਈਲ ਕੰਨ ਵਿੱਚ ਲਗਾ ਕੇ ਕਈ ਵਾਰ ਅਸੀਂ ਉਹ ਕੰਮ ਕਰਦੇ, ਉਹ ਸਭ ਚੀਜ਼ਾਂ ਅਸਲ ਵਿੱਚ ਗਰਦਨ ਦੇ ਜੋੜਾਂ ਨਾਲ ਦਬਾਅ ਪਾਉਂਦੀਆਂ। ਤੇ ਇਸ ਦੇ ਨਾਲ ਨਾਲ ਫਿਰ ਉਹ ਵੀ ਹੁੰਦਾ, ਜੇ ਮੰਨ ਲਓ ਇੰਜਰੀ ਹੋ ਗਈ, ਕਦੇ ਅਸੀਂ ਜ਼ਿਆਦਾ ਵਜ਼ਨ ਚੁੱਕ ਲਿਆ, ਕਦੇ ਇਸ ਤਰ੍ਹਾਂ ਦੀ ਚੀਜ਼ ਕਰ ਲਈ, ਤਾਂ ਗਰਦਨ ਦੇ ਜੋੜਾਂ ਵਿੱਚ ਇੱਕ ਸਟ੍ਰੇਨ ਪੈ ਜਾਂਦਾ। ਕਦੇ ਐਕਸੀਡੈਂਟ ਹੋ ਗਿਆ ਤੇ ਗਰਦਨ ਦੇ ਲਿਗਾਮੈਂਟ ਨੂੰ ਚੋਟ ਲੱਗੀ, ਤਾਂ ਉਹ ਵੀ ਇਸ ਤਰ੍ਹਾਂ ਦੇ ਪੁਆਇੰਟ ਹੁੰਦੇ। ਉਹ ਹਾਲਾਂਕਿ ਇੰਨੇ ਕਾਮਨ ਨਹੀਂ ਹੁੰਦੇ, ਬਟ ਇਹ ਵੀ ਇੱਕ ਪੁਆਇੰਟ ਹੁੰਦੇ ਜਿਨ੍ਹਾਂ ਨਾਲ ਗਰਦਨ ਦੀ ਤਕਲੀਫ ਆ ਸਕਦੀ ਤੇ ਸਪੌਂਡਲੋਟਿਕ ਜਿਹੜੀ ਚੇਂਜ ਹੁੰਦੀ ਉਹ ਆ ਸਕਦੀ। ਸੋ ਇਹ ਸਾਰੀ ਚੀਜ਼ਾਂ ਗਰਦਨ ਨੂੰ ਦਰਦ ਦਾ ਇੱਕ ਕਾਰਨ ਬਣਾਉਂਦੀਆਂ। ਫਿਰ ਉਹ ਦਰਦ ਇਸ ਤਰ੍ਹਾਂ ਨਹੀਂ ਉਹ ਗਰਦਨ ਵਿੱਚ ਹੀ ਰਹੇਗਾ। ਗਰਦਨ ਦੇ ਜਦ ਜੋੜ ਖਰਾਬ ਹੁੰਦੇ ਤੇ ਗਰਦਨ ਤੋਂ ਜਿਹੜੀ ਨਸਾਂ ਸਾਡੀ ਬਾਜੂ ਵਿੱਚ ਜਾਂਦੀਆਂ, ਨੀਚੇ ਬਾਡੀ ਨੂੰ ਜਾਂਦੀਆਂ, ਉਹ ਨਸਾਂ ਵੀ ਦੱਬਣ ਲੱਗ ਪੈਂਦੀਆਂ। ਤੇ ਫਿਰ ਜਿਸ ਜਿਸ ਹਿੱਸੇ ਨੂੰ ਉਹ ਸਪਲਾਈ ਕਰਦੀ, ਜਿਸ ਤਰ੍ਹਾਂ ਸਾਡਾ ਸਵਿਚ ਹੁੰਦਾ ਤੇ ਬੱਲਬ ਹੁੰਦਾ, ਜੇ ਸਵਿਚ ਖਰਾਬ ਹੋਣਾ ਸ਼ੁਰੂ ਹੋ ਜਾਏ ਤਾਂ ਵੀ ਬੱਲਬ ਨਹੀਂ ਜਲੇਗਾ। ਉਸੇ ਤਰ੍ਹਾਂ ਗਰਦਨ ਵਿੱਚ ਜਦ ਨਸ ਦਬਦੀ ਤੇ ਉਹ ਬਾਜੂ ਦੇ ਅਗਲੇ ਹਿੱਸੇ ਤੱਕ, ਹੱਥਾਂ ਵਿੱਚ ਵੀ ਤਕਲੀਫ ਕਰਦੀ। ਤਾਂ ਗਰਦਨ ਦੀ ਤਕਲੀਫ ਨਾਲ ਪਿੱਠ ਨੂੰ ਵੀ ਤਕਲੀਫ ਹੁੰਦੀ, ਉੱਪਰ ਦੇ ਹਿੱਸੇ ਨਾਲ ਬਾਜੂ ਨੂੰ ਵੀ ਤਕਲੀਫ ਹੁੰਦੀ, ਤੇ ਉਹ ਤਕਲੀਫ ਇੱਕ ਸਾਈਡ ਨੂੰ ਵੀ ਹੋ ਸਕਦੀ ਜੇ ਇੱਕ ਸਾਈਡ ਦਾ ਜੋੜ ਖਰਾਬ ਹੋਏ, ਦੂਜੀ ਸਾਈਡ ਨੂੰ ਵੀ ਹੋ ਸਕਦੀ ਜੇ ਦੂਜੀ ਤਰਫ ਦਾ ਜੋੜ ਖਰਾਬ ਹੋਏ। ਇਸ ਤਰ੍ਹਾਂ ਉਹ ਜਿਹੜੀ ਤਕਲੀਫ ਹੈ ਉਹ ਬਾਜੂ ਦੀ ਤਕਲੀਫ ਬਣ ਕੇ ਵੀ ਨਿਕਲ ਸਕਦੀ, ਗਰਦਨ ਦੀ ਵੀ ਹੋਏਗੀ, ਬਾਜੂ ਦੀ ਵੀ ਹੋਏਗੀ। ਕਈਆਂ ਨੂੰ ਗਰਦਨ ਦੇ ਵਿੱਚ ਮਹਿਸੂਸ ਨਹੀਂ ਹੁੰਦੀ, ਬਾਜੂ ਵਿੱਚ ਜ਼ਿਆਦਾ ਮਹਿਸੂਸ ਹੁੰਦੀ, ਤੇ ਕਈ ਤਰ੍ਹਾਂ ਦੀ ਪ੍ਰੈਜੈਂਟੇਸ਼ਨ ਇਸ ਤਰ੍ਹਾਂ ਪੇਸ਼ੈਂਟ ਨੂੰ ਹੋ ਸਕਦੀ ਆ।
ਜੀ ਡਾਕਟਰ ਸਾਹਿਬ, ਦੋ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਲ ਜਾਣਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ? ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ ਤੁਸੀਂ?
ਸੋ ਦੂਸਰੇ ਕਾਲਰ ਦੇ ਨਾਲ ਸਾਡੇ ਜੁੜੇ ਨੇ, ਉਹਨਾਂ ਦਾ ਸਵਾਲ ਜਾਣਾਂਗੇ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ? ਸੋ ਤੁਸੀਂ ਮੈਂ ਅਪੀਲ ਕਰੂੰਗੀ ਕਿ ਤੁਸੀਂ ਦੁਬਾਰਾ ਸਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰੋ ਤਾਂ ਕਿ ਤੁਹਾਡੇ ਸਵਾਲਾਂ ਦੇ ਜਵਾਬ ਅਸੀਂ ਸਹੀ ਤਰੀਕੇ ਦੇ ਨਾਲ ਦੇ ਸਕੀਏ। ਸੋ ਡਾਕਟਰ ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਸਭ ਕੁਝ ਦੱਸਿਆ ਕਿ ਸਰਵਾਈਕਲ ਪੇਨ ਹੁੰਦਾ ਕੀ ਹੈ, ਸਹੀ ਮਾਇਨੇ ਦੇ ਵਿੱਚ ਕਾਰਨ ਕੀ ਨੇ, ਪਰ ਅੱਜਕੱਲ ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਸੀ ਕਿ ਆਫਿਸ ਦੇ ਵਿੱਚ ਕੰਮ ਕਰਨ ਵਾਲੇ ਜਾਂ ਫਿਰ ਮਹਿਲਾਵਾਂ ਨੂੰ ਇਹ ਜ਼ਿਆਦਾ ਦਿੱਕਤ ਆਉਂਦੀ ਹੈ। ਕਈ ਦੇਖਦੇ ਹੈ ਕਿ ਥੋੜਾ ਜਿਹਾ ਸਰੀਰ ਦੇ ਵਿੱਚ ਅਕੜਾਅ ਵੀ ਹੋਵੇ ਜਾਂ ਗਰਦਨ ਵਿੱਚ ਅਕੜਾਅ ਵੀ ਹੋਵੇ, ਉਹ ਵੀ ਕਹਿ ਦਿੰਦਾ ਕਿ ਮੈਨੂੰ ਸਰਵਾਈਕਲ ਪੇਨ ਹੈ। ਲੇਕਿਨ ਜਿਸ ਨੂੰ ਵਾਕਈ ਇਹ ਦਿੱਕਤ ਜ਼ਿਆਦਾ ਹੋ ਜਾਂਦੀ ਹੈ, ਕਿਵੇਂ ਪਤਾ ਲਗਾਇਆ ਜਾਵੇ ਕਿ ਸਰਵਾਈਕਲ ਪੇਨ ਦੀ ਸ਼ੁਰੂਆਤ ਇੱਥੋਂ ਹੋ ਰਹੀ ਹੈ, ਕਿਵੇਂ ਉਸ ਨੂੰ ਰੋਕਿਆ ਜਾਵੇ?
ਹਾਂ, ਪਹਿਲੀ ਗੱਲ ਜਿਸ ਤਰ੍ਹਾਂ ਤੁਸੀਂ ਕੀਤੀ ਕਿ ਟੈਂਪਰੇਰੀ ਤੌਰ 'ਤੇ ਵੀ ਕਦੇ ਨਾ ਕਦੇ ਸਾਡੀ ਗਰਦਨ ਆਕੜ ਜਾਂਦੀ। ਉਹ ਮੋਸਟਲੀ ਦੇਖਿਆ ਗਿਆ ਹੈ ਕਿ ਮੇਬੀ ਸਲੀਪਿੰਗ ਦੇ ਟਾਈਮ ਤੇ ਪੋਸਚਰ ਗਰਦਨ ਦਾ ਠੀਕ ਨਹੀਂ ਸੀ ਤੇ ਮਸਲ ਅਕੜ ਜਾਂਦੀ, because joint ਜਿਹੜੇ ਨੇ ਜਿਸ ਵਕਤ ਵੀ ਐਬਨੋਰਮਲ ਪੋਜੀਸ਼ਨ ਵਿੱਚ ਹੁੰਦੇ ਤਾਂ ਇੱਕ ਸਿਗਨਲ ਦਿੰਦੇ। ਉਹ ਨਾਲ ਬੇਸਿਕਲੀ ਪ੍ਰੀਵੈਂਟ ਕਰਨ ਵਾਸਤੇ ਹੁੰਦਾ ਵੀ ਗਰਦਨ ਜ਼ਿਆਦਾ ਨਾ ਮੁੜੇ ਜਾਂ ਜ਼ਿਆਦਾ ਨਾ ਹੋਏ, because ਉਸ ਨਾਲ ਨਸਾਂ ਨੂੰ ਦਰਦ ਹੋ ਰਿਹਾ ਹੁੰਦਾ ਤੇ ਮਸਲ ਅਕੜ ਜਾਂਦੇ। ਤੇ ਅਕੜ ਜਿਹੜਾ ਮਸਲ ਦਾ ਸਪਾਜ਼ਮ ਹੁੰਦਾ, ਉਹ ਗਰਦਨ ਦੀ ਮੂਵਮੈਂਟ ਨੂੰ ਪ੍ਰੋਟੈਕਟ ਕਰ ਰਿਹਾ ਹੁੰਦਾ, ਤੇ ਉਸ ਨੂੰ ਅਸੀਂ ਅਕੜਾਓ ਕਹਿੰਦੇ ਤੇ ਉਹ ਕੁਝ ਟਾਈਮ ਤੱਕ ਰਹੇਗਾ ਹੀ ਰਹੇਗਾ। ਇਹ ਹੁੰਦਾ ਜਦ ਵੀ ਮਸਲ ਦੇ ਸਰਵਾਈਕਲ ਸਪਾਈਨ ਤੇ ਕੋਈ ਐਬਨੋਰਮਲ ਫੋਰਸ ਲੱਗੀ ਹੋਏ। ਉਹਨੂੰ ਅਸੀਂ ਸਰਵਾਈਕਲ ਨਹੀਂ ਕਹਿੰਦੇ, because ਉਹ ਤਾਂ ਟੈਂਪਰੇਰੀ ਚੀਜ਼ ਹੈ। ਟੈਂਪਰੇਰੀ ਇੱਕ ਤਰ੍ਹਾਂ ਦਾ ਸਟ੍ਰੇਨ ਪਿਆ ਹੁੰਦਾ, ਆਰਾਮ ਨਾਲ ਉਹ ਜਦ ਸਟ੍ਰੇਨ ਦਾ ਉਤਰ ਜਾਂਦਾ ਤੇ ਗਰਦਨ ਦੁਬਾਰਾ ਠੀਕ ਹੋ ਜਾਂਦੀ। ਬਟ ਜਿਹੜੀ ਤਕਲੀਫ ਹੋਏਗੀ, ਜੇ ਉਹ ਬਾਰ-ਬਾਰ ਹੁੰਦੀ ਰਹੇ, ਉਹੀ ਸਟ੍ਰੇਨ ਡੇਲੀ ਦਾ ਹੁੰਦਾ ਰਹੇ, ਜਿਸ ਤਰ੍ਹਾਂ ਅਸੀਂ ਗੱਲ ਕਰ ਰਹੇ ਕਿ ਅਸੀਂ ਕੰਪਿਊਟਰ ਤੇ ਬੈਠਾਂਗੇ ਤਾਂ ਕਾਫੀ ਦੇਰ ਦੇਰ ਤੱਕ, 2-2, 4-4 ਘੰਟੇ ਤੱਕ ਬੈਠਾਂਗੇ, ਉਸ ਵਿੱਚ ਕਈ ਵਾਰ ਅਸੀਂ ਉਸ ਸਟ੍ਰੇਨ ਨੂੰ ਨਜ਼ਰਅੰਦਾਜ਼ ਕਰ ਦਿੰਦੇ। ਉਸ ਵਿੱਚ ਕੀ ਹੁੰਦਾ ਤੇ ਮਸਲ ਰਿਪੀਟਿਡਲੀ ਜਿਸ ਤਰ੍ਹਾਂ ਸਫਰ ਕਰ ਰਹੀ ਹੁੰਦੀ ਆ, ਉਹ ਜ਼ਿਆਦਾ ਖਰਾਬ ਹੋ ਜਾਂਦੀ ਆ ਤੇ ਜੋੜ ਜਿਹੜੇ ਹੈ ਉਹ ਜ਼ਿਆਦਾ ਖਰਾਬ ਹੋ ਜਾਂਦੇ। ਫਿਰ ਉਸ ਨੂੰ ਅਸੀਂ ਕਹਿੰਦੇ ਕਿ ਉਹ ਸਰਵਾਈਕਲ ਸਪੌਂਡਲੋਸਿਸ ਚੀਜ਼, ਜਿਸ ਵਿੱਚ ਦੇ ਜਿਹੜੇ ਜੋੜ ਹੁੰਦੇ ਉਹ ਐਕਚੁਅਲੀ ਵਿੱਚ ਉਹਨਾਂ ਦੀ ਸ਼ਕਲ ਬਦਲਣੇ ਲੱਗ ਪੈਂਦੀ। ਜਦੋਂ ਸ਼ਕਲ ਬਦਲਣੇ ਲੱਗ ਪੈਂਦੀ ਤਾਂ ਜਾਂ ਤਾਂ ਉਹ ਰੀੜ੍ਹ ਦੀ ਹੱਡੀ, ਗਰਦਨ ਦੀ ਹੱਡੀ ਦੇ ਜੋੜ ਦੀ ਹੱਡੀ ਵਧਣੀ ਸ਼ੁਰੂ ਹੋ ਜਾਂਦੀ ਜਾਂ ਉਹਨਾਂ ਦੇ ਮਣਕੇ ਦੇ ਵਿੱਚ ਜਿਹੜੇ ਮਣਕੇ ਹੁੰਦੇ ਹੱਡੀਆਂ ਦੇ ਵਿੱਚ ਦੇ, ਉਹ ਖਿਸਕਣਾ ਸ਼ੁਰੂ ਕਰ ਦਿੰਦੇ, ਉਹ ਵੀ ਖਰਾਬ ਹੋਣਾ ਸ਼ੁਰੂ ਕਰ ਦਿੰਦੇ। ਜਦ ਉਹ ਚੀਜ਼ਾਂ ਹੋ ਜਾਂਦੀਆਂ, ਉਸ ਨੂੰ ਅਸੀਂ ਸਰਵਾਈਕਲ ਸਪੌਂਡਲੋਸਿਸ ਕਹਿੰਦੇ।
ਜੀ ਬਿਲਕੁਲ।
ਤੇ ਉਹ ਤਕਲੀਫ ਹੈ ਜਿਸ ਵਿੱਚ ਹੱਡੀਆਂ ਆਲਰੇਡੀ ਜੋੜ ਖਰਾਬ ਹੋ ਚੁੱਕੇ ਨੇ।
ਜੀ, ਇੱਕ ਕਾਲਰ ਸਾਡੇ ਨਾਲ ਜੁੜੇ ਨੇ ਡਾਕਟਰ ਸਾਹਿਬ, ਉਹਨਾਂ ਦਾ ਸਵਾਲ ਜਾਣਦੇ ਹਾਂ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਹੁਸ਼ਿਆਰਪੁਰ ਤੋਂ ਬੋਲਦੇ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੇਰਾ ਸਵਾਲ ਹੈ ਜੀ, ਮੇਰੇ ਵੈਸੇ ਜਿਹੜੀ ਗਰਦਨ ਹੈ ਇਹਦੇ ਵਿੱਚ ਨਾ ਦਰਦ ਰਹਿੰਦੀ ਹੈ ਥੋੜ੍ਹੀ ਥੋੜ੍ਹੀ ਨਾ, ਤੇ ਉਹ ਵਿੱਚ ਨਹੀਂ ਰਹਿੰਦੀ, ਸਾਈਡਾਂ 'ਤੇ ਰਹਿੰਦੀ ਹੈ, ਮੋਢਿਆਂ 'ਤੇ ਨਾ, ਜਿੱਦਾਂ ਦਿਲ ਕਰਦਾ ਵੀ ਫੜ ਕੇ ਰੱਖੋ ਅੱਜ ਥੋੜ੍ਹੀ ਦੇਰ ਇੱਦਾਂ, ਤੇ ਵੀਕਨੈਸ ਵੀ ਬੜੀ ਲੱਗਦੀ ਹੈ। ਤੇ ਇਹ ਮਣਕਿਆਂ ਦੀ ਹੈ ਕੋਈ ਪ੍ਰੋਬਲਮ?
ਹਾਂ, ਜਿਹੜਾ ਤੁਸੀਂ ਕਹਿ ਰਹੇ ਹੋ ਨਾ ਕਿ ਭਾਰੀਪਨ ਲੱਗਦਾ, ਉਹ ਅਸਲ ਵਿੱਚ ਗਰਦਨ ਦੀ ਹੱਡੀਆਂ ਦੀ ਕਮਜ਼ੋਰੀ ਨਾਲ ਉਹ ਨਸਾਂ ਨੂੰ ਦਬਾਅ ਪੈਣਾ ਸ਼ੁਰੂ ਹੋ ਜਾਂਦਾ ਤੇ ਕੁਦਰਤ ਇਸ ਤਰ੍ਹਾਂ ਕਰਦੀ, ਸਾਡੀ ਮਸਲਸ ਨੂੰ ਇੱਕ ਤਰਫ ਨੂੰ ਕੋਸ਼ਿਸ਼ ਕਰਦੀ ਕੰਟਰੋਲ ਕਰਨ ਦਾ ਕਿ ਵੀ ਉਹ ਦਬਾਅ ਨਾ ਪਏ ਮਸਲ ਦੇ ਨਰਵਸ ਤੇ, ਤਾਂ ਉਸ ਨਾਲ ਉਹ ਜਗ੍ਹਾ ਭਾਰੀ ਹੋਣੀ ਸ਼ੁਰੂ ਹੋ ਜਾਂਦੀ। ਤਾਂ ਇਲਾਜ ਉਹਦਾ ਉਹੀ ਹੁੰਦਾ, ਜੇ ਤੁਸੀਂ ਸ਼ੁਰੂ ਵਿੱਚ ਤਾਂ ਜੇ ਜ਼ਿਆਦਾ ਤਕਲੀਫ ਹੋ ਤਾਂ ਦਵਾਈ ਲੈਣੀ ਪੈਂਦੀ, ਬਟ ਬਾਅਦ ਵਿੱਚ ਤੁਸੀਂ ਗਰਮ ਪਾਣੀ ਵਿੱਚ ਕੱਪੜਾ ਪਾ ਕੇ ਨਿਚੋੜ ਕੇ ਉਹਦਾ ਸੇਕ ਦੇ ਲਿਓ ਤੇ ਆਸਤੇ ਆਸਤੇ ਗਰਦਨ ਥੋੜਾ ਅਕੜਨਾ ਖਤਮ ਹੋ ਜਾਏ ਤੇ ਉਸ ਦੀ ਐਕਸਰਸਾਈਜ਼ ਕਰੋ। ਜੇ ਤੁਸੀਂ ਗਰਦਨ ਦੀ ਰੋਜ਼ਾਨਾ ਐਕਸਰਸਾਈਜ਼ ਕਰਨਾ ਸ਼ੁਰੂ ਕਰ ਦੋਗੇ ਤਾਂ ਧੀਰੇ ਧੀਰੇ ਉਹ ਗਰਦਨ ਦੀ ਤਕਲੀਫ ਠੀਕ ਹੋ ਜਾਏਗੀ। ਅਗਰ ਜਦ ਤੱਕ ਮਸਲ ਸਾਡੀ ਵੀਕ ਹੁੰਦੀ ਹੈ, ਤਕਲੀਫ ਜ਼ਿਆਦਾ ਹੁੰਦੀ। ਜਦ ਐਕਸਰਸਾਈਜ਼ ਨਾਲ ਮਸਲ ਦੀ ਤਾਕਤ ਚੰਗੀ ਹੋ ਜਾਏਗੀ, ਜੋੜਾਂ ਦਾ ਘੁੰਮਣਾ ਫ੍ਰੀ ਹੋ ਜਾਏਗਾ ਤੇ ਤੁਹਾਡੀ ਇਹ ਸਾਈਡ ਵਾਲੀ ਤਕਲੀਫ ਵੀ ਠੀਕ ਹੋ ਜਾਏਗੀ।
ਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਸਵਾਲ ਜਾਣਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਹਾਂਜੀ, ਕੀ ਨਾਮ ਹੈ ਤੁਹਾਡਾ ਸਰ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਂ ਮੈਮ ਰੋਪੜ ਤੋਂ ਬੋਲਦਾ ਜੀ, ਰਣਜੀਤ।
ਹਾਂਜੀ, ਕੀ ਸਵਾਲ ਹੈ ਤੁਹਾਡਾ?
First of all, thank you, ਤੁਸੀਂ ਬੜਾ ਵਧੀਆ ਮਤਲਬ ਕਿ ਟੌਪਿਕ ਚੁਣਿਆ ਹੈਗਾ ਡਾਕਟਰ ਸਾਹਿਬ ਦੇ ਨਾਲ ਲੈ ਕੇ।
ਜੀ, ਸ਼ੁਕਰੀਆ।
ਮੈਂ ਡਾਕਟਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਸਰ, ਮੇਰਾ ਨਾ ਰਾਈਟ ਸਾਈਡ ਵਾਲੇ ਪਾਸੇ ਕੰਨ ਤੋਂ ਲੈ ਕੇ ਮਤਲਬ ਕਿ ਥੱਲੇ ਨੂੰ ਮੋਢੇ ਵਾਲੇ ਪਾਸੇ ਵਿੱਚ ਗਰਦਨ ਦਾ ਜਿਹੜਾ ਰਾਈਟ ਸਾਈਡ ਵਾਲੇ ਮਸਲ ਆ ਨਾ, ਉਹ ਬੜੇ ਸਟਿਫ ਹੋ ਜਾਂਦੇ ਆ ਵੀ ਉਹ ਮੈਂ ਕਈ ਪਿੱਲੋ ਵੀ ਚੇਂਜ ਕਰ ਚੁੱਕਾ, ਉਹ ਬੜੇ ਉਹ ਪੇਨ ਕਰਦੇ ਰਾਈਟ ਸਾਈਡ, ਮਤਲਬ ਕਿ ਕੰਨ ਤੋਂ ਜਦੋਂ ਹੇਠਾਂ ਨੂੰ ਜਾਂਦਾ ਮੋਢੇ ਵਾਲੇ ਪਾਸੇ ਨੂੰ। ਮੈਂ ਪਿੱਲੋ ਵੀ ਕਈ ਚੇਂਜ ਕਰ ਲਏ, ਪਤਲੇ ਵੀ ਲੈ ਕੇ ਦੇਖ ਲਏ ਵੀ ਮੈਨੂੰ ਸਰ ਇਹਦੇ ਬਾਰੇ ਕੁਝ ਥੋੜ੍ਹਾ ਜਾਣਕਾਰੀ ਦਿਓ।
ਹਾਂ, ਨਾ ਹੁਣ ਉਹੀ ਜਿਸ ਤਰ੍ਹਾਂ ਦੀ ਮੈਂ ਪਹਿਲੇ ਵੀ ਗੱਲ ਕਰ ਰਿਹਾ ਸੀ, ਹੁਣ ਤੁਸੀਂ ਕਹਿੰਦੇ ਤੁਹਾਡੀ ਰਾਈਟ ਸਾਈਡ ਨੂੰ ਜ਼ਿਆਦਾ ਅਕੜਾਓ ਲੱਗਦਾ। ਬੇਸਿਕਲੀ ਇਹ ਹੋਣਾ ਵੀ ਤੁਹਾਡੇ ਰਾਈਟ ਸਾਈਡ ਵਾਲਾ ਜਿਹੜਾ ਜੋੜ ਹੈ ਗਰਦਨ ਦੀ ਹੱਡੀਆਂ ਦੇ ਵਿੱਚ ਦਾ, ਉਹਦੇ ਅਸਰ ਪੈ ਰਿਹਾ ਹੋਣਾ। ਤੇ ਜ਼ਰੂਰੀ ਨਹੀਂ ਹੈ ਕਿ ਹੁਣ ਤੁਸੀਂ ਪਿੱਲੋ ਬਦਲੋਗੇ ਤਾਂ ਉਹ ਠੀਕ ਹੋ ਜਾਏਗਾ। ਇੱਕ ਵਾਰ ਉਹਦਾ ਜਾਂਚ ਕਰਨੀ ਪੈਂਦੀ ਕਿ ਉੱਥੇ ਕੋਈ ਹੱਡੀਆਂ ਵਿੱਚ ਆਲਰੇਡੀ ਐਬਨੋਰਮਲਿਟੀ ਤਾਂ ਨਹੀਂ ਆ ਚੁੱਕੀ ਹੈ, ਕੋਈ ਹੋਰ ਨੁਕਸ ਤਾਂ ਨਹੀਂ ਪੈਦਾ ਹੋ ਚੁੱਕਿਆ। ਬਟ ਫਿਰ ਵੀ ਉਸ ਸਭ ਕਰਨ ਤੋਂ ਪਹਿਲੇ ਇੱਕ ਵਾਰ ਗਰਦਨ ਦੀ ਰੈਗੂਲਰ ਐਕਸਰਸਾਈਜ਼ਾਂ ਤੁਸੀਂ ਸ਼ੁਰੂ ਕਰ ਦਿਓ। ਦੋਨੋਂ ਤਰਫ ਨੂੰ ਸਟ੍ਰੈਚ ਆਊਟ ਕਰਨਾ, ਰੋਜ਼ ਕਮ ਤੋਂ ਕਮ ਅੱਧਾ ਘੰਟਾ ਜ਼ਰੂਰ ਲਾਣਾ, ਸਾਈਡ ਨੂੰ ਸਟ੍ਰੈਚ ਕਰਨਾ, ਗਰਦਨ ਨੂੰ ਘੁਮਾਉਣਾ ਤੇ ਗਰਦਨ ਦੀ ਜਿਹੜੀ ਮੂਵਮੈਂਟ ਹੁੰਦੀ ਨਾ, ਉਹ ਪੂਰੀ ਅਚੀਵ ਕਰੋਗੇ ਤਾਂ ਕਈ ਵਾਰ ਜਿਹੜਾ ਖਰਾਬ ਜੋੜ ਵੀ ਹੋ ਰਿਹਾ ਹੁੰਦਾ, ਉਹ ਵੀ ਉੱਥੇ ਰੁਕ ਜਾਂਦਾ। ਜੇ ਕੁਝ ਦਿਨਾਂ ਤੱਕ ਉਹ ਰੁਕਿਆ ਰਿਹਾ ਤਾਂ ਉਸ ਤੋਂ ਜਿਹੜਾ ਨਸ ਤੇ ਪ੍ਰੈਸ਼ਰ ਪੈ ਰਿਹਾ ਸੀ, ਜਿਹੜੀ ਤੁਹਾਡੀ ਰਾਈਟ ਸਾਈਡ ਨੂੰ ਤੰਗ ਕਰਦਾ, ਉਹ ਪ੍ਰੈਸ਼ਰ ਹਟ ਜਾਂਦਾ ਤੇ ਤੁਸੀਂ ਚੰਗਾ ਫੀਲ ਕਰਦੇ। ਸੋ ਬੇਸਿਕਲੀ ਇੱਕ ਚੀਜ਼ ਹਮੇਸ਼ਾ ਯਾਦ ਰੱਖਣੀ, ਸਾਡੇ ਜੋੜਾਂ ਨੂੰ ਮੂਵਮੈਂਟ ਚਾਹੀਦੀ। ਜਿੰਨੀ ਤੱਕ ਮੂਵਮੈਂਟ ਰਹੇਗੀ, ਉਨੇ ਜੋੜ ਚੰਗੇ ਰਹਿਣਗੇ। ਜਦ ਅਸੀਂ ਉਹ ਮੂਵਮੈਂਟ ਪੂਰੀ ਨਾ ਕਰਾਂਗੇ ਤਾਂ ਸਾਡੇ ਜੋੜ ਜੰਮਣਾ ਸ਼ੁਰੂ ਹੋ ਜਾਂਦੇ। ਤਾਂ ਅਸੀਂ ਜਿਹੜਾ ਵੀ ਜੋੜ ਜੰਮ ਰਿਹਾ, ਉਸ ਨੂੰ ਅਸੀਂ ਮੂਵ ਕਰਨਾ। ਇੱਕਦਮ ਨਹੀਂ ਮੂਵ ਹੋਏਗਾ, ਦਰਦ ਦੀ ਗੋਲੀ ਖਾ ਲਓ, ਉਸ ਤੋਂ ਬਾਅਦ ਆਰਾਮ ਆਏਗਾ, ਗਰਮ ਪਾਣੀ ਦਾ ਸੇਕ ਦੇ ਲਿਓ, ਆਰਾਮ ਆਏਗਾ ਤੇ ਫਿਰ ਐਕਸਰਸਾਈਜ਼ਾਂ ਕਰੋ। ਬਟ ਜਿਹੜੀ ਐਕਸਰਸਾਈਜ਼ ਹੈ, ਉਹ ਜ਼ਰੂਰੀ ਹੈ, ਸਪੈਸ਼ਲੀ ਗਰਦਨ ਨੂੰ ਘੁਮਾਉਣ ਦੀ, ਸਾਈਡ ਨੂੰ ਟਿਲਟ ਕਰਨ ਦੀ, ਅੱਗੇ ਪਿੱਛੇ ਸਭ ਤਰ੍ਹਾਂ ਦੀ ਮੂਵਮੈਂਟ ਜਿਹੜੀ ਕੁਦਰਤ ਨੇ ਦਿੱਤੀ ਹੈ, ਉਹ ਪੂਰੀ ਅਚੀਵ ਕਰਨੀ ਹੈ, ਉਹ ਜ਼ਰੂਰੀ ਹੁੰਦਾ ਇਸ ਵਿੱਚ।
ਜੀ, ਠੀਕ ਹੈ। ਦੋ ਕਾਲਰ ਸਾਡੇ ਨਾਲ ਹੋਰ ਜੁੜੇ ਨੇ, ਉਹਨਾਂ ਦੇ ਸਵਾਲ ਜਾਣਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਪਠਾਨਕੋਟ ਤੋਂ ਗੱਲ ਕਰ ਰਿਹਾ ਮੈਡਮ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਸਵਾਲ ਇਹ ਹੈਗਾ ਕਿ ਮੇਰੀ ਮਿਸਿਸ ਹੈ ਨਾ, ਜਿਹੜੇ ਉਹ ਕੰਮ ਕਰਦੀ ਹੈ ਘੰਟਾ ਡੇਢ ਘੰਟਾ ਕਿਚਨ 'ਚ ਖਲੋ ਕੇ, ਉਹਦੇ ਬੈਕ ਤੇ ਨਾ, ਪਿੱਠ ਤੇ ਸਟਿਫਨੈਸ ਆ ਜਾਂਦੀ ਹੈ। ਤਾਂ ਉਹ ਸਟਿਫਨੈਸ ਨਾਲ ਫਿਰ ਜਿਹੜੇ ਉਹ ਕੰਮ ਕਰਕੇ ਲੇਟਦੀ ਹੈ ਤਾਂ ਬਹੁਤ ਦਰਦ ਹੁੰਦੀ ਫਿਰ।
ਅੱਛਾ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਜ਼ਿਆਦਾ ਦੇਰ ਖੜੇ ਹੁੰਦੇ ਨੇ ਤਾਂ ਅਕੜਾਅ ਆ ਜਾਂਦਾ, ਉਹ ਉਹੀ ਚੀਜ਼ ਹੈ ਜਦ ਸਾਡੀ ਬੈਕ ਦੀ ਤੇ ਗਰਦਨ ਦੀ ਮਸਲਸ ਵੀਕ ਹੁੰਦੀਆਂ ਤੇ ਹੱਡੀਆਂ ਨੂੰ ਜ਼ਿਆਦਾ ਜ਼ੋਰ ਪੈਂਦਾ। ਜੇ ਅਸੀਂ ਰੈਗੂਲਰਲੀ ਪੀਠ ਦੀ ਐਕਸਰਸਾਈਜ਼ ਕਰੀਏ, ਗਰਦਨ ਦੀ ਐਕਸਰਸਾਈਜ਼ ਕਰੀਏ, ਤੇ ਜਿਹੜੀ ਮਸਲਸ ਹੁੰਦੀ ਉਹਨਾਂ ਦੀ ਬੇਸਿਕ ਸਟਰੈਂਥ ਇੰਪਰੂਵ ਹੋ ਜਾਂਦੀ ਤੇ ਉਹ ਹੱਡੀਆਂ ਦੇ ਜੋੜਾਂ ਨੂੰ ਚੰਗਾ ਕੰਟਰੋਲ ਕਰਦੀ। ਜਦ ਉਹ ਕੰਟਰੋਲ ਚੰਗਾ ਹੋ ਜਾਂਦਾ ਤਾਂ ਜਿਹੜੀ ਅਕੜਾਅ ਹੋ ਰਿਹਾ, ਜਿਹੜੀ ਸਟਿਫਨੈਸ ਹੋ ਰਹੀ, ਉਹ ਹਟ ਜਾਂਦੀ। ਇਸ ਵਿੱਚ ਬੇਸਿਕਲੀ ਇੱਕੋ ਹੀ ਚੀਜ਼ ਦਾ ਧਿਆਨ ਹੋਣਾ ਜ਼ਰੂਰੀ ਹੈ ਕਿ ਸਾਡੇ ਹੱਡੀਆਂ ਦੇ ਜੋੜ ਫਿਟ ਰਹਿਣ, ਇਸ ਵਾਸਤੇ ਉਹਦੇ ਉੱਪਰ ਜਿਹੜੀ ਮਸਲਸ ਕੰਮ ਕਰਦੀ ਉਹ ਚੰਗੀ ਉਹਨਾਂ ਦੀ ਐਕਸਰਸਾਈਜ਼ ਹੁੰਦੀ ਰਹਿਣੀ ਚਾਹੀਦੀ। ਜਦ ਅਸੀਂ ਨਹੀਂ ਕਰਦੇ ਐਕਸਰਸਾਈਜ਼ ਤੇ ਜੋੜਾਂ ਤੇ ਜ਼ੋਰ ਪੈਂਦਾ, ਜਦ ਜੋੜਾਂ ਤੇ ਜ਼ੋਰ ਪੈਂਦਾ ਉਹ ਸਾਰੀ ਮਸਲਸ ਨੂੰ ਇਸ ਤਰ੍ਹਾਂ ਦੇ ਸਿਗਨਲ ਦਿੰਦੇ ਕਿ ਤੁਸੀਂ ਜੰਮ ਜਾਓ। ਉਹ ਜਮਾਵ ਜਿਹੜਾ ਜੇ ਉਹ ਸਟਿਫਨੈਸ ਦੇ ਤੌਰ 'ਤੇ ਪੂਰੀ ਗਰਦਨ ਤੇ ਪੂਰੀ ਪਿੱਠ ਨੂੰ ਅਕੜਾ ਕੇ ਰੱਖਦਾ। ਦਵਾਈਆਂ ਇਹਦਾ ਇਲਾਜ ਨਹੀਂ ਹੈ, ਹੋਰ ਕੋਈ ਚੀਜ਼ ਇਲਾਜ ਨਹੀਂ, ਇਹਦਾ ਇਲਾਜ ਹੈ ਸਿੰਪਲ ਐਕਸਰਸਾਈਜ਼ਾਂ ਕਰੋ ਪਿੱਠ ਵਾਸਤੇ, ਗਰਦਨ ਵਾਸਤੇ। ਜੋੜਾਂ ਨੂੰ, ਪਿੱਠ ਦੇ ਜੋੜਾਂ ਨੂੰ, ਗਰਦਨ ਦੇ ਜੋੜਾਂ ਨੂੰ ਢਿੱਲੇ ਛੱਡੋ, ਐਕਸਰਸਾਈਜ਼ਾਂ ਕਰੋ ਤਾਂ ਕਿ ਉਹਨਾਂ ਦੀ ਜੋੜ ਠੀਕ ਹੋ ਜਾਣ, ਤਾਂ ਕਿ ਮਸਲਸ ਤੇ ਜ਼ੋਰ ਨਾ ਪਏ। ਜੇ ਮਸਲ ਤੇ ਜ਼ੋਰ ਨਹੀਂ ਪਏਗਾ, ਅਕੜਾਓ ਆਟੋਮੈਟਿਕਲੀ ਕੁਝ ਦਿਨਾਂ ਵਿੱਚ ਠੀਕ ਹੋ ਜਾਏਗਾ।
ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ ਡਾਕਟਰ ਸਾਹਿਬ, ਉਹਨਾਂ ਦਾ ਵੀ ਸਵਾਲ ਜਾਣਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਹੈਲੋ।
ਹਾਂਜੀ।
ਕਰਨੈਲ ਸਿੰਘ ਜੀ, ਕਰਨੈਲ ਸਿੰਘ ਬੋਲ ਰਿਹਾ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੋਹਾਲੀ ਤੋਂ ਜੀ।
ਹਾਂਜੀ, ਤੁਸੀਂ ਆਪਣਾ ਸਵਾਲ ਦੱਸੋ।
ਹਾਂਜੀ ਮੈਡਮ, ਮੇਰੀ ਗਰਦਨ ਦਾ ਅਕੜਾਓ ਜਿਹਾ ਰਹਿੰਦਾ ਜੀ। ਹੁਣ ਨਾ ਮੈਂ ਜਦੋਂ ਬੈਠਦਾ ਜਾਂ ਟੀਵੀ ਦੇਖਦਾ ਜੀ ਤੇ ਥੋੜ੍ਹੀ ਦੇਰ ਦੇਖ ਲਾਂ ਜੀ, ਤੇ ਉਸ ਤੋਂ ਬਾਅਦ ਨਾ ਤਕਲੀਫ ਹੋ ਜਾਂਦੀ ਗਰਦਨ ਤੇ ਉਹਦੀ।
ਓਕੇ, ਹੁਣ ਤੁਸੀਂ ਦੱਸ ਰਹੇ ਕਿ ਤੁਸੀਂ ਟੀਵੀ ਦੇਖਦੇ ਥੋੜੀ ਦੇਰ ਤਾਂ ਉਸ ਤੋਂ ਬਾਅਦ ਦਰਦ ਹੋ ਜਾਂਦਾ। ਹੁਣ ਤੁਸੀਂ ਸੋਚ ਲਓ, ਜਦ ਤੁਸੀਂ ਟੀਵੀ ਦੇਖ ਰਹੇ ਤਾਂ ਗਰਦਨ ਤਾਂ ਅਕੜ ਗਈ, ਉਹਦੇ ਸਾਰੇ ਜੋੜ ਵੀ ਜੰਮ ਗਏ। ਹੁਣ ਤੁਸੀਂ ਜ਼ਿਆਦਾ ਦੇਰ ਦੇਖੋਗੇ ਤਾਂ ਜੋੜ ਜ਼ਿਆਦਾ ਦੇਰ ਜੰਮੇ ਰਹਿਣਗੇ। ਬੜਾ ਸਿੰਪਲ ਜਿਹੜਾ ਤਰੀਕਾ ਹੈ ਕਿ ਹਰ ਟੀਵੀ ਨੂੰ ਲਗਾਤਾਰ ਕਦੇ ਨਹੀਂ ਦੇਖੋ ਤਾਂ ਕਿ ਜੋੜ ਦੀ ਗਰਦਨ ਦੀ ਮੂਵਮੈਂਟ ਨਾ ਹੋਏ। ਹਰ 2-4 ਮਿੰਟ ਬਾਅਦ ਉਹਦੀ ਐਕਸਰਸਾਈਜ਼ ਸਟ੍ਰੈਚ ਆਊਟ ਦੋਨੋਂ ਤਰਫ ਨੂੰ ਕਰ ਲਿਆ ਕਰੋਗੇ, ਅੱਗੇ ਨੂੰ, ਪਿੱਛੇ ਨੂੰ, ਸਾਈਡ ਨੂੰ, ਤਾਂ ਉਹ ਸਟ੍ਰੇਨ ਨਹੀਂ ਪਏਗਾ ਜੋੜਾਂ ਤੇ, ਤੇ ਤੁਹਾਡੀ ਤਕਲੀਫ ਆਟੋਮੈਟਿਕਲੀ ਠੀਕ ਹੋ ਜਾਏਗੀ। ਤਾਂ because ਸਾਡਾ ਟੀਵੀ ਤੇ ਜਿਸ ਵਕਤ ਪ੍ਰੋਗਰਾਮ ਤੇ ਧਿਆਨ ਹੁੰਦਾ ਸੀ, ਗਰਦਨ ਦੀ ਮੂਵਮੈਂਟ ਨੂੰ ਭੁੱਲ ਜਾਂਦੇ।
ਔਰ ਉਹ ਗਰਦਨ ਇੱਕੋ ਹੀ ਪੋਜੀਸ਼ਨ ਵਿੱਚ ਰਹਿੰਦੀ ਤੇ ਉਸ ਨਾਲ ਉਹ ਜਿਹੜੇ ਜੋੜ ਨੇ, ਉਹ ਉਸੇ ਪੋਜੀਸ਼ਨ ਵਿੱਚ ਜਾਮ ਹੋਣਾ ਸ਼ੁਰੂ ਹੋ ਜਾਂਦੇ। ਤੇ ਇਸ ਵਾਸਤੇ ਇਹ ਬੜਾ ਜ਼ਰੂਰੀ ਹੈ, ਕਦੇ ਵੀ ਕੰਟੀਨਿਊਸਲੀ ਕਿਸੇ ਇੱਕ ਤਰਫ ਨੂੰ ਅਗਰ ਜੇ ਤੁਸੀਂ ਰੱਖੋਗੇ ਤਾਂ ਇਹ ਪ੍ਰੋਬਲਮ ਆਏਗੀ ਆਏਗੀ। ਸੋ ਬੈਸਟ ਇਹ ਹੁੰਦਾ ਹੈ, ਕਦੇ ਵੀ ਕੰਟੀਨਿਊਸਲੀ ਨਾ ਦੇਖੋ, ਵਿੱਚ ਵਿੱਚ ਤੁਸੀਂ ਲੈ ਕਰਕੇ ਗਰਦਨ ਦੀ ਸਟ੍ਰੈਚਿੰਗ ਕਰ ਲਿਆ ਕਰੋ।
ਜੀ, ਇੱਕ ਹੋਰ ਸਾਡੇ ਨਾਲ ਕਾਲਰ ਜੁੜੇ ਨੇ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਸਤਿ ਸ਼੍ਰੀ ਅਕਾਲ ਮੈਮ, ਮੇਰਾ ਨਾਮ ਲਵਪ੍ਰੀਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਸਵਾਲ ਤੁਹਾਡਾ?
मैम, मेरे नेक में ना पेन रहती है। मैंने ना एमआरआई वगैरह सारा कुछ करवा लिया है, लेकिन मेरे नेक में ना जो पेन रहती है और मुझे ना थोड़ा चक्कर सा भी फील होता है, तो मुझे समझ में नहीं आ रहा है मुझे क्या प्रॉब्लम है।
जो इस तरह की नेक पेन होती है ना, और जो अगर यंग एज में होती है, तो इसका मतलब है कुछ कारण है। अब ये कारण हमारा, जैसे मैंने पहले बताया, ये मसल्स की वीकनेस की वजह से, गर्दन की डिस्क निकलने की वजह से या हड्डी का कुछ नुक्स होने की वजह से, किसी भी वजह से हो सकता है। एमआरआई अपने में तो इलाज नहीं है। और एक चीज़ हमेशा याद रखना कि जो भी है, सबसे बेसिक कारण हमारा अपना नेक का मैनेजमेंट है। अगर आपका मोबाइल का यूज़ ज़्यादा है तो भी आपकी गर्दन अकड़ रही है, या कोई भी ऐसी चीज़ जिस पे आप लगातार जैसे आगे झुक के काम कर रहे हो, तो कुछ ना कुछ आपको अपनी जो रूटीन है उसमें निकालना पड़ेगा कि मैंने गर्दन का एक होता है यूज़ करना, एक होता है मिस यूज़ करना। हमने किसी चीज़ में हम उसको जब मिसयूज़ करेंगे तो उसमें हड्डियों पे जोर पड़ेगा ही पड़ेगा और वो दर्दें करेंगी ही करेंगी। कारण डेफिनेटली होते हैं, कई बार डिस्क होती निकली, कई बार कोई बेसिक डिफेक्ट्स भी होते हैं हड्डियों में, वो भी दर्द कर सकते हैं, तो वो तो पूरा पता करने से लगेगा। लेकिन ज़्यादातर 100 में से 90% केसेस में हमारी अपनी गलती होती है, जिसमें कि हमने उसको गलत ढंग से हम अपनी गर्दन के वो रखते हैं, पोजीशनिंग करते हैं या करते हैं। तो एक बार आपको उसके हिसाब से देख लेना चाहिए और अगर लगता है कि सारी केयर के बावजूद भी दर्द है तो फिर प्रॉपरली दिखा लेना चाहिए।
ਠੀਕ ਹੈ, ਦੂਸਰੇ ਕਾਲਰ ਦਾ ਵੀ ਸਵਾਲ ਜਾਣਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਹਾਂਜੀ, ਸਤਿ ਸ਼੍ਰੀ ਅਕਾਲ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਇਹ ਹੁਸ਼ਿਆਰਪੁਰ ਤੋਂ ਗੱਲ ਕਰਦੇ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੇਰੀ ਮੈਡਮ 2-3 ਸਾਲ ਤੋਂ ਸਰਵਾਈਕਲ ਦੀ ਪੇਨ ਆ ਤੇ ਹੁਣ 1 ਸਾਲ ਤੋਂ ਚੱਕਰ ਵਗੈਰਾ ਆ ਰਹੇ ਆ ਤੇ ਦਵਾਈਆਂ ਵੀ ਖਾ ਰਹੇ, ਲੇਕਿਨ ਕੋਈ ਫਰਕ ਨਹੀਂ ਪੈ ਰਿਹਾ।
अब ऐसा है ना, देखो, गर्दन जब खराब होती है तो गर्दन से कई तरह की नसें जाती हैं। गर्दन की नसें कानों की तरफ को भी जाती हैं, दिमाग की तरफ को भी जाती हैं और बाजू की तरफ को भी जाती हैं। ये डिपेंड करता है कि हमारी गर्दन में ऊपर वाले हिस्से में ज़्यादा तकलीफ है कि नीचे वाले हिस्से में तकलीफ है। जब गर्दन के ऊपर के हिस्से में अगर इस तरह की तकलीफ होती है तो नसों को दिमाग की तरफ को भी जाती है और उसकी मूवमेंट जब भी हम करेंगे, मान लो हड्डी के जोड़ों की पोजीशन ठीक नहीं है, वो चक्कर करना शुरू कर देंगी।
अब अगर चक्कर आ रहे हैं तो इसका मतलब है नस जो है, जो दिमाग की तरफ को जा रही है, वो दब रही है और वो गर्दन की किसी मूवमेंट पे दब रही है। रूटीन में जब सारी उसमें लाइफ में हमारी रूटीन में नहीं दबती, लेकिन अगर जोड़ जम गए हों और अब अगर हम घुमाते हों और जोड़ बढ़ गए हों तो अगर नसों पे प्रेशर पड़ेगा तो डेफिनेटली चक्कर आएगा। और कई बार रीढ़ की हड्डियों में से, क्योंकि हमारी दिमाग की जो खून की नालियां जाती हैं वो भी हमारी रीढ़ की गर्दन की हड्डियों में से जाती हैं, तो कई बार उन हड्डियों पे के बीच की नालियों पे भी अगर प्रेशर पड़ेगा तो भी चक्कर आ सकते हैं। तो ये कई कारण हैं इस तरह के चक्कर आने के, लेकिन हमेशा याद रखना जो सबसे कॉमन कारण होता है वो हमारा लैक ऑफ एक्सरसाइज या गर्दन की हड्डियों का ना घूमना सबसे कॉमन कारण है। और कई बार अगर हम रेगुलरली इन एक्सरसाइजों को करना शुरू कर दें तो काफ़ी हद तक हम ठीक हो जाते हैं। अगर उसके बावजूद भी चक्कर आते हों तो पक्का फिर जांच करवा लेना चाहिए।
ਜੀ, ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦਾ ਵੀ ਸਵਾਲ ਜਾਣਦੇ ਆ। ਕੀ ਨਾਮ ਹੈ ਤੁਹਾਡਾ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਗੁਰਜੀਤ ਕੌਰ ਲੁਧਿਆਣੇ ਤੋਂ ਬੋਲਦੀ ਹਾਂ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੈਨੂੰ cervical pain ਵੀ ਹੈ, ਬੈਕ ਪੇਨ ਵੀ ਹੈ, ਮੋਢਿਆਂ 'ਚ ਬਹੁਤ ਦਰਦ ਹੋਣ ਲੱਗ ਗਿਆ। ਉਹਦੇ ਵਾਸਤੇ ਐਕਸਰਸਾਈਜ਼ ਦੱਸੋ।
ऐसा ना कि ये सारी एक चीज़ हमेशा समझनी होती है। जैसे हम स्कूलों में एक्सरसाइज करते थे, जब स्कूल में पढ़ते तो आगे झुकना, पीछे झुकना, दाएं झुकना, बाएं झुकना, टेक्निकली वो सबसे अच्छी एक्सरसाइजें थी। अब हम रूटीन की लाइफ में वो सारी कुछ नहीं करते, और जब हम कुछ नहीं करते, उस पर अपने शरीर का कोई भी ध्यान नहीं रखते, तो सारी हड्डियां हमारी जाम होनी शुरू हो जाती हैं। और बड़ा सिंपल सा इलाज होता है कि हमें दोबारा से सीखना होता है कि नहीं, हमने अपने हड्डियों को, अपने जोड़ों को, सबको चलाना है। और अगर हम उस पर ध्यान देना शुरू करेंगे, शुरू में एक दिन में नहीं ठीक होंगे, बट अगर रोज हमारी गर्दन की और पीठ की, जैसे आपने बताया पीठ भी तंग है, घुटने भी तंग है, वो हमारी एक्सरसाइज की कमी है। अगर हम इनसे जोड़ों का, और एक्सरसाइज में दो चीज़ें इंपॉर्टेंट होती हैं, एक होता है हमारे हड्डियों के जोड़ों का घूमना, एक होता है हड्डियों की मांसपेशियां जो घुमाती है उनको ताकत लाना। तो ये दोनों तरह की एक्सरसाइजें आपको सीखनी पड़ेगी। तो जो भी आपके आसपास फिजियोथेरेपिस्ट हैं, डॉक्टर हैं, किन्हीं को भी दिखा करके आप एक्चुअली सीख सकते हो कि आपको करना क्या है, किस तरह की एक्सरसाइज करनी है। पर हमारी तरफ से तो एक ही मैसेज है कि एक्सरसाइज ही आपके लिए सबसे सेफ और सबसे अच्छा इलाज है।
ਜੀ, ਠੀਕ ਹੈ, ਤਾਂ ਉਮੀਦ ਕਰਦੇ ਆ ਕਿ ਸਾਡੇ ਸਾਰੇ ਦਰਸ਼ਕਾਂ ਦੇ ਜਿਹੜੇ ਸਵਾਲ ਹੈ ਉਹਨਾਂ ਦੇ ਡਾਊਟਸ ਕਲੀਅਰ ਹੋਏ ਹੋਣਗੇ। ਡਾਕਟਰ ਸਾਹਿਬ, ਸਮਾਂ ਇੰਨੀ ਇਜਾਜ਼ਤ ਨਹੀਂ ਦੇ ਰਿਹਾ, ਵਰਨਾ ਇਸ ਟੌਪਿਕ ਦੇ ਉੱਤੇ ਜਿੰਨੇ ਵੀ ਲੋਕ ਇਸ ਨੂੰ ਸੁਣ ਰਹੇ ਨੇ, ਬਹੁਤ ਸਾਰੇ ਉਹਨਾਂ ਦੇ ਸਵਾਲ ਹੋਣਗੇ। ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ, ਸਾਡੇ ਦਰਸ਼ਕਾਂ ਦੇ ਲਈ ਕੱਢਿਆ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਡਾਕਟਰ ਸਾਹਿਬ। ਸੋ ਅੱਜ ਦੇ ਇਸ ਟੌਪਿਕ ਦੇ ਉੱਤੇ ਬਹੁਤ ਜਿਹੜੀ ਹੈ ਲੋਕਾਂ ਦੇ ਸਵਾਲ ਹੋਣਗੇ। ਬਹੁਤ ਸਾਰੇ ਤੁਹਾਡੇ ਡਾਊਟਸ ਅਸੀਂ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਅੱਜ ਮਿਲੇ ਹੋਣਗੇ। ਸਰਵਾਈਕਲ ਪੇਨ ਤੋਂ ਰਾਹਤ ਪਾਉਣ ਦੇ ਲਈ ਜੋ ਜੋ ਇਹਤਿਆਤ ਵਰਤਣ ਦੇ ਲਈ ਕਿਹਾ ਗਿਆ, ਉਹ ਜ਼ਰੂਰ ਕਰੋ ਤੇ ਇਸ ਪੇਨ ਤੋਂ ਤੁਸੀਂ ਰਾਹਤ ਪਾ ਸਕਦੇ ਹੋ। ਫਿਲਹਾਲ ਦੀ ਘੜੀ ਤੁਸੀਂ ਮੈਨੂੰ ਦਿਓ ਇਜਾਜ਼ਤ ਤੇ ਲਗਾਤਾਰ ਜੁੜੇ ਰਹੋ Daily Post Punjab Haryana Himachal ਦੇ ਨਾਲ।